ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਨੂੰ ਬੇਨਤੀ ਹੈ ਕਿ 9 ਅਕਤੂਬਰ ਦਿਨ ਬੁੱਧਵਾਰ ਨੂੰ ਹੁੰਮ ਹੁਮਾ ਕੇ ਪਿੰਡ ਗਦਲੀ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਉਹਨਾਂ ਦੇ ਜੱਦੀ ਪਿੰਡ, ਜੱਦੀ ਘਰ, ਜਿਹੜਾ ਸ਼ਹੀਦਾਂ ਦਾ ਆਪਣਾ ਘਰ ਬਣ ਗਿਆ, ਜੋ ਬੜੇ ਚਿਰ ਤੋਂ, 32 ਸਾਲ ਤੋਂ ਇਸ ਚੀਜ਼ ਦੀ ਤਾਂਘ ਸੀ ਤੇ ਅੱਜ ਪੂਰੀ ਹੋ ਗਈ ਆ ਤੇ ਬੜੀਆਂ ਖੁਸ਼ੀਆਂ ਵਾਲਾ ਦਿਹਾੜਾ ਵਾ ਤੇ ਸਾਰੀ ਸੰਗਤ ਆਣ ਕੇ ਹੁੰਮ ਹੁਮਾ ਕੇ ਤੇ ਇਸ ਦਿਹਾੜੇ ਨੂੰ ਮਨਾਵੇ। ਤੇ ਇੱਕ ਭੈਣ ਨੂੰ ਇੰਨੀ ਜ਼ਿਆਦਾ ਖੁਸ਼ੀ ਹੋਊਗੀ ਕਿਉਂਕਿ ਇਹ ਸ਼ਹੀਦਾਂ ਦਾ ਘਰ ਬਣ ਗਿਆ। ਇਹ ਸ਼ਹੀਦ ਕੌਮ ਦੇ ਸਰਮਾਏ ਹੁੰਦੇ ਹਨ ਤੇ ਇਹ ਕੌਮ ਹੀ ਇਹਨਾਂ ਦਿਨਾਂ ਨੂੰ ਮਨਾ ਸਕਦੀ ਹੈ। ਤੇ ਇਹ ਸਾਰੇ ਜੋ ਵੀ ਸੰਗਤ ਹੈ, ਸਾਰੇ ਚੜ੍ਹਦੀ ਕਲਾ ਵਿੱਚ ਇਸ ਦਿਹਾੜੇ ਨੂੰ ਮਨਾਉਣ। ਤੇ ਆਓ ਆਪਾਂ ਸਾਰੇ ਇਸ ਦਿਹਾੜੇ ਨੂੰ ਬੜੀ ਖੁਸ਼ੀ ਭਰੇ ਨਾਲ ਮਨਾਈਏ ਤੇ ਆਪਾਂ ਬਦਾਨੇ ਵੰਡੀਏ, ਜਿਸ ਤਰ੍ਹਾਂ ਵੀਰਾਂ ਨੇ ਕਿਹਾ ਹੈ, ਬਰਫੀਆਂ ਵੰਡੀਏ। ਸੰਗਤ ਆਉਂਦੀ ਹੈ, ਬਰਫੀਆਂ ਲੈ ਕੇ ਆਉਂਦੀ ਹੈ, ਬਦਾਨੇ ਲੈ ਕੇ ਆਉਂਦੀ ਹੈ ਤੇ ਆਪਾਂ ਉਹ ਵਿਆਹ ਵਾਲਾ ਮਾਹੌਲ ਰਚਾ ਲਿਆ ਵਾ। ਤੇ ਹੁਣ ਇਹੋ ਮਾਹੌਲ ਸਦਾ ਚੱਲਦਾ ਰਵੇ ਤੇ ਆਪਾਂ ਨੂੰ ਖੁਸ਼ੀਆਂ ਮਿਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।